ਚਾਹ ਦੇ ਕੇ ਨਹੀਂ ਗਈ। ਸਾਰੇ ਲੋਕ ਉੱਠ ਖੜੇ ਹੈ, ਦਿਨ ਪੂਰਾ ਚੜ ਗਿਆ, ਕੰਮਾਂ ਕਾਰਾਂ ਤੇ ਬਾਗੇ। ਚਾਹ ਮੇਰੀ ਦੇਖੀ ਨਹੀਂ ਗਈ। ਨਹੀਂ ਗੇਬੋ, ਚਾਹ ਤਾਂ ਦੇ ਜਾ। ਉਹ ਕੀੜੀ ਬਹੁਤ ਹੋ ਗਈਆਂ।
ਲਿਆਈ ਤਾਂ ਜਾਨੀਆਂ, ਘਰ ਸਿਰ ਤੇ ਚੱਕਣ ਵਾਲਾ ਕਰ ਰੱਖਿਆ। ਹਾਂ ਲੈ ਫੜ, ਕਿਵੇਂ ਗਾਹ ਪਾਇਆ ਤੜਕੀ, ਥੱਲੇ ਉਤਰ ਕੇ ਪੀ ਲੈਂਦਾ।
ਆਹਾ ਹਾ ਹਾ, ਨਹੀਂ ਗੇਬੋ, ਬਾਹਲੀ ਸੋਹਣੀ ਚਾਹ ਬਣੀ, ਇੰਨੀ ਸਵਾਦ। ਹਾਂ ਹਾਂ ਬਈ, ਨਜ਼ਾਰਾ ਹੀ ਆ ਗਿਆ। ਆਹ, ਇੰਨੀ ਸਵਾਦ ਚਾਹ।
ਮੈਂ ਤਾਂ ਚਾਹ ਸਵਾਦ ਹੀ ਬਣਾਉਣੀ ਆ, ਤੁਹਾਨੂੰ ਨਹੀਂ ਪੀਣ ਦਾ ਚੱਜ। ਮੈਂ ਤਾਂ ਰੋਜ਼ ਹੀ ਇਹੀ ਜਿਹੀ ਬਣਾਉਣੀ ਆ ਚਾਹ, ਤੈਨੂੰ ਨਹੀਂ ਚੱਜ ਪੀਣ ਦਾ, ਨਾ ਤੁਹਾਡੇ ਖਾਨਦਾਨ ਨੂੰ, ਨਾ ਭੂਆ ਨੂੰ, ਨਾ ਚਾਚੀਆਂ, ਨਾ ਤਾਇਆਂ ਨੂੰ, ਨਾ ਤੇਰੇ ਪਿਓ ਨੂੰ, ਤੁਹਾਡੇ ਕਿਸੇ ਨੂੰ ਨਹੀਂ ਪੀਣੀ ਖਾਣੀ ਵਾਲੀ ਕੋਈ ਚੀਜ਼। ਹਾਂ ਤੁਹਾਨੇ ਬਸ ਸੜਤਾ, ਉੱਥੇ ਪਿੰਡ ਵੀ ਵਧੀਆ ਚਾਹ ਖਾਂਦੇ ਪੀਂਦੇ ਤੇ ਵਧੀਆ ਬਣਾਉਂਦੇ ਤੇ ਹਰੇਕ ਚੀਜ਼। ਹਾਂ ਤੁਹਾਨੂੰ ਨਹੀਂ ਚੱਜ ਪੀਣ ਦਾ। ਹਾਂ ਇਹਨੂੰ ਦੇਖੀ ਕੀ ਜਾਂਦਾ, ਪੀ ਲੈ ਹੁਣ, ਸੀਸਾ ਹੈ ਦੇਖਣ ਨੂੰ, ਨਾਲ ਚਾਹ ਸਰਬਤ ਨਹੀਂ।
ਲੈ ਫੜ, ਲੈ ਜਾ ਚਾਹ ਆਪਦੀ, ਮੈਂ ਤਾਂ ਬਥੇਰੀ ਪੀ ਲਈ।
ਕਿਉਂ ਤੜਕੇ ਦਾ ਚਾਹ ਚਾਹ ਮੈਨੂੰ ਗਾਹ ਪਾ ਰੱਖਿਆ ਮੈਨੂੰ ਤੜਕੇ ਐਂ ਵੀ ਦੇਖ ਲਿਆ ਕਰ, ਮੈਂ ਤੜ ਕੰਮ ਕਰਦੀ ਹੁੰਦੀ ਥੱਲੇ।
ਜਾ ਲੈ ਜਾ, ਲੈ ਜਾ ਨੂੰ ਪਰ ਆਪਦੀ ਨੂੰ।
ਹਾਂ ਹੁਣ ਪੀ ਲੈਂਦਾ।
ਆਹ ਬੱਲੇ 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 ਬਈ, ਐਡੇ ਐਡੇ ਬੰਬ ਤਾਂ ਯੂਕਰੇਨ ਚ ਨਹੀਂ ਚੱਲੇ ਹੋਣੇ ਜਿੱਡੇ ਜਿੱਡੇ ਬੰਬ ਮੇਰੇ ਘਰੇ ਚੱਲ ਗਏ। ਓਹੋ, ਇੰਨਾ ਪ੍ਰਦੂਸ਼ਣ ਤਾਂ ਦਿੱਲੀ 'ਚ ਨਹੀਂ ਹੋਣਾ ਜਿੰਨਾ ਮੇਰੇ ਘਰੇ ਪ੍ਰਦੂਸ਼ਣ ਹੈ। ਗੇਬੋ, ਆ ਰੋਟੀ ਬਣਾ ਦੇ, ਮੈਂ ਖੇਤ ਜਾਣਾ ਹੈ। ਉਹ ਸੁਣਿਆ ਨਹੀਂ ਤੈਨੂੰ?
ਹਾਂ ਸੁਣ ਗਿਆ, ਮੈਂ ਵੀ ਕੰਮ ਕਰਦੀ ਆ, ਵਿਹਲੀ ਨਹੀਂ। ਕਿਵੇਂ ਜਾਨ ਖਾਦੀ ਆ ਤੈਂ ਮੇਰੀ। ਹਾਂ
ਮੈਂ ਤੈਨੂੰ ਕਹਿੰਦਾ ਸੀ ਤੂੰ ਦਵਾਈ ਦਵਾਈ ਲੈ ਲੈ ਕਿਸੇ ਚੰਗੇ ਜਿਹੇ ਡਾਕਟਰ ਤੋਂ।
ਕਿਉਂ ਦਵਾਈ ਨੂੰ ਮੇਰੇ ਪਲੇਗ ਨਿਕਲ ਗਿਆ, ਨਾਲ ਦਵਾਈ ਦਵਾਈ ਕਰੀ ਜਾਂਦਾ, ਕਦੇ ਦਬਾ ਕੇ ਵੀ ਲਿਆਇਆ, ਨਾਲ ਜਾ ਕੇ ਦਬਾ ਲਿਆ। ਮੈਂ ਕੱਲੀ ਫਿਰੀ ਜਾਵਾਂ, ਫੇਰ ਲੋਕਾਂ ਦੇ ਗੱਲਾਂ ਬਣਾਉਣਗੇ ਤੁਹਾਡੇ ਸ਼ਰੀਕ ਆ, ਚਾਚੇ ਤਾਏ ਕਿਹੜਾ ਤੁਹਾਡੇ ਸਪੱਤੇ ਨੇ ਵੀ ਇਹਦੀ ਤੀਵੀਂ ਕੱਲੀ ਸ਼ਹਿਰਾਂ 'ਚ ਤੁਰੀ ਫਿਰਦੀ ਆ।
ਉਹ ਤੈਨੂੰ ਕਿੱਦੇ ਨਹੀਂ ਦਵਾਈ ਦਵਾ ਕੇ ਲਿਆਇਆ, ਤੂੰ ਲੈਂਦੀ ਨਹੀਂ ਆ ਟਾਈਮ ਤੇ।
ਲੈ ਮੈਂ ਤਾਂ ਦੱਸ ਕਿੱਥੇ ਦਵਾਈ ਦਵਾ ਕੇ ਲਿਆਇਆ, ਕਿਹੜੇ ਮੈਨੂੰ ਤੂੰ ਕਹਾ ਇਹਦੇ ਬਾਂਸਲ ਡਾਕਟਰ ਦੇ ਲੈ ਗਿਆ।
ਪਰਸੋਂ ਤੈਨੂੰ ਦਿੱਲੀ ਵਾਲੇ ਤੋਂ ਦਵਾ ਕੇ ਲਿਆ, ਉਹ ਤੇਰੇ ਫਿੱਟ ਨਹੀਂ ਆ। ਫਿਰ ਕਹਿੰਦੀ ਚੰਡੀਗੜ੍ਹ ਚੰਡੀਗੜ੍ਹ ਹੀ ਜਾਣਾ, ਉੱਥੋਂ ਲਿਆ। ਫਿਰ ਤੈਨੂੰ ਮਾਨਸਾ ਵਾਲੇ ਬੈਦ ਤੋਂ ਦਵਾ ਕੇ ਲਿਆ, ਉਹ ਤੂੰ ਲੈਤੀ ਹੋਣੀ, ਕਹਿੰਦੀ ਕੌੜੀ ਆ। ਫਿਰ ਤੈਨੂੰ ਬਟਰੁੱਖਾਂ ਵਾਲੇ ਬੈਦ ਤੋਂ ਦਵਾ ਕੇ ਲਿਆ ਦਵਾਈ, ਉਹ ਲੈਤੀ ਨਾ, ਕਹਿੰਦੀ ਮੇਰੇ ਤਾਂ ਕਾਲਜ 'ਚ ਦਰਦ ਹੁੰਦਾ।
ਦਵਾਈ ਦਵਾਈ ਦਵਾਈ, ਹੋਰ ਕੋਈ ਗੱਲ ਯਾਦ ਨਹੀਂ। ਮੇਰੀ ਗੱਲ ਸੁਣ ਪਹਿਲਾਂ, ਮੈਨੂੰ ਕਰੂਗਾ ਆਉਂਦਾ ਮੂਹਰੇ, ਹੁਣ ਸੂਟ ਤਾਂ ਲੈ ਦੇ। ਪਹਿਲਾਂ ਕਰੋਨਾ ਤੋਂ ਪਹਿਲਾਂ ਸੂਟ ਲੈਤਾ ਆਇਆ, ਆਹੀ ਪਾਈ ਫਿਰਦੀ ਪੁਰਾਣੇ ਤਰਾਣੇ ਮੈਂ।
ਦਵਾ ਦੂੰ ਸੂਟ, ਸੂਟ ਸੂਟ ਕਰੀ ਜਾਂਦੀ ਆ, ਸੂਟ ਦਵਾ ਦੂੰ। ਜਿੱਦਾਂ ਸੰਗਰੂਰ ਗਿਆ ਤਾਂ ਸੂਟ ਲਿਆ ਦੂੰਗਾ ਤੈਨੂੰ। ਕਦੋਂ ਨੂੰ ਸੂਟ ਦਵਾਇਆ? ਪਹਿਲਾਂ ਨਹੀਂ ਸੂਟ ਦਵਾਇਆ, ਹੁਣ ਦਵਾ ਦੂੰ ਸੂਟ। ਸੂਟ ਤੋਂ ਬਗੈਰ ਕੰਮ ਨਹੀਂ ਕੋਈ ਇਹਨੂੰ, ਸੂਟ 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 ਸਾਰਾ ਦਿਨ ਸੂਟ।
ਮੈਨੂੰ ਨਹੀਂ ਪਤਾ, ਮੈਂ ਤਾਂ ਸੂਟ ਲੈਣਾ ਹੀ ਲੈਣਾ। ਜਦੋਂ ਸੂਟ ਦਵਾਵੇਂਗਾ ਤਾਂ ਕੰਮ ਕਰ ਲੂੰਗੀ, ਨਹੀਂ ਮੈਂ ਤਾਂ ਧੱਕਾ ਨਹੀਂ ਤੋੜਦੀ। ਇਹ ਆ ਬੈਠੀ ਆ ਮੈਂ ਤਾਂ। ਹਾਂ, ਮੇਰੀ ਹੁਣ ਸਮਾਧੀ ਆ ਇੱਥੇ।
ਚੱਲ ਤੂੰ ਐਂ ਕਰ, ਉੱਠ ਕੇ ਰੋਟੀ ਬਣਾ ਲੈ, ਮੈਂ ਖੇਤ ਜਾਣਾ, ਬਣਾ ਦੇ ਰੋਟੀ।
ਨਾ ਮੈਂ ਰੋਟੀ ਬਣਾਵਾਂ ਅੱਜ, ਨਾ ਕੱਲ ਨੂੰ, ਨਾ ਪਰਸੋਂ ਨੂੰ, ਨਾ ਚੌਥੇ ਨੂੰ, ਪੰਜਵੇਂ ਨੂੰ, ਛੇਵੇਂ ਨੂੰ, ਸੱਤਵੇਂ ਨੂੰ, ਅੱਠਵੇਂ ਨੂੰ, ਦਸਵੇਂ ਨੂੰ, ਮੈਂ ਨਹੀਂ ਰੋਟੀ ਪਕਾਉਣੀ। ਜਿੱਦੇ ਮੈਨੂੰ ਸੂਟ ਲਿਆ ਦੇਂਗਾ ਉਹਦੇ ਰੋਟੀ ਬਣਾਉਂਗੀ ਮੈਂ।
ਉਹ ਚੱਲ ਮੈਂ ਸੰਗਰੂਰ ਜਾਣਾ, ਤੈਨੂੰ ਸੂਟ ਲਿਆ ਦੂੰ, ਉਹ ਵੀ ਚਾਰ ਹਜ਼ਾਰ ਵਾਲਾ ਲਿਆ ਕੇ ਦੇਊਂਗਾ, ਤੇ ਹੁਣ ਰੋਟੀ ਬਣਾ ਦੇ ਖੜੀ ਹੋ ਕੇ।
ਜਿੱਦੇ ਲਿਆ ਕੇ ਦੇ ਦੇ ਮੈਂ ਤਾਂ ਉਦੋਂ ਬਣਾਉਂਗੀ, ਮੈਂ ਨਹੀਂ ਡੱਕਾ ਤੋੜਦੀ।
ਹੋ ਤੂੰ ਤਾਂ ਉਹੀ ਗਰਮ ਹੋ ਜਾਂਦੀ ਐ ਮਾੜੀ ਮਾੜੀ ਗੱਲ ਤੋਂ। ਮੈਨੂੰ ਐਂ ਦੱਸ, ਸੂਟਾਂ ਸਾਟਾਂ ਦੀ ਕੀ ਗੱਲ ਐ? ਆ ਮੈਨੂੰ ਮਾੜਾ ਜਿਹਾ ਜਾਣ ਦੇ ਸੰਗਰੂਰ ਹੁਣ, ਤੈਨੂੰ ਮੈਂ ਹੁਣ ਲਿਆ ਦੇਣਾ ਸੂਟ।
ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਂ ਤਾਂ ਬਸ ਮੈਂ ਤਾਂ ਸੂਟ ਲਿਆ ਤੇ ਤੇ ਬਣਾਉਂਗੀ।
ਸੂਟ ਤੈਨੂੰ ਚਾਰ ਲਿਆ ਦੂੰ, ਤੂੰ ਖੜੀ ਹੋ ਕੇ ਰੋਟੀ ਬਣਾ ਦੇ ਕਰਾ, ਰੋਟੀ ਬਣਾ ਦੇ, ਮੈਂ ਤੈਨੂੰ ਸੂਟ ਲਿਆ ਦੂੰ, ਚਾਰ ਲਿਆ ਦੂੰ। ਚੱਲ
ਤੇਰੇ ਕੋਲ ਤਾਂ ਗੱਲਾਂ ਨੇ, ਤੂੰ ਤਾਂ ਗੱਲਾਂ ਦੀ ਕਮਾਈ ਖਾਣਾ ਸਾਰਾ ਦਿਨ। ਹਾਂ,
ਐਡੀ ਕਿਉਂ ਜਿੱਦ ਫੜੀ ਐ ਤੈਨੇ? ਤੈਨੂੰ ਲ- ਲਿਖ ਕੇ ਦੇਵਾਂ ਸਟਾਂਪ ਪੇਪਰ ਤੇ ਹੈ? ਤੂੰ ਰੋਟੀ ਬਣਾ ਦੇ, ਮੈਂ ਰੋਟੀ ਖਾ ਕੇ ਜਾਵਾਂ, ਸੂਟ ਤੈਨੂੰ ਲਿਆ ਦੂੰਗਾ।
ਚੰਗਾ, ਤੂੰ ਮੇਰਾ ਉਦੋਂ ਦਾ ਮਿੰਨਤਾਂ ਕਰਨ ਲੱਗਿਆ ਮੇਰੀਆਂ, ਤੇ ਅੱਜ ਤਾਂ ਮੈਂ ਰੋਟੀ ਬਣਾ ਦਿੰਦੀ ਆ, ਜੇ ਨਾ ਸੂਟ ਲਿਆਤਾ ਨਾ ਤਾਂ ਮੈਂ ਤਾਂ ਮੁੜ ਕੇ ਹੜਤਾਲ ਕਰ ਦੂੰਗੀ, ਪੇਕੀ ਵਗ ਜੂੰਗੀ, ਮੈਂ ਨਹੀਂ ਮੁੜ ਕੇ ਆਉਣਾ ਇਸ ਘਰ ਚ।
ਆ ਸ਼ੂਟ ਲੈ ਭਾਈ ਸ਼ੂਟ, ਕਢਾਈ ਵਾਲੇ ਸ਼ੂਟ, ਕਾਟਨ ਦੇ ਸ਼ੂਟ, ਫੇਸਬੁੱਕ ਵਾਲੇ ਸ਼ੂਟ, ਸਨੈਪਚੈਟ ਵਾਲੇ
ਹੈ ਆਵਾਜ਼ ਆਈ ਹੈ ਥੱਲੋਂ, ਸੂਟਾਂ ਉਰੀ ਆ ਗਿਆ, ਮੈਨੂੰ ਤਾਂ ਸੂਟ ਉਰੀ ਦਬਾ ਦੇ, ਜਬ ਲਾ ਕੇ ਲੈ ਕੇ ਆ।
ਉਹ ਜਾ ਮੈਂ ਲੈ ਕੇ ਆਊਂ, ਤੂੰ ਆਪਣੀ ਪਸੰਦ ਦਾ ਲੈ ਲੈ।
ਸ਼ੂਟ।
ਚੰਗਾ। ਹਾਂ
ਆ ਸ਼ੂਟ ਲੈ ਭਾਈ ਸ਼ੂਟ, ਕਢਾਈ ਵਾਲੇ ਸ਼ੂਟ, ਕਾਟਨ ਦੇ ਸ਼ੂਟ, ਫੇਸਬੁੱਕ ਵਾਲੇ ਸ਼ੂਟ, ਸਨੈਪਚੈਟ ਵਾਲੇ ਸ਼ੂਟ, ਵਧੀਆ ਸ਼ੂਟ। ਆ ਸ਼ੂਟ ਲੈ ਭਾਈ ਸ਼ੂਟ, ਵਧੀਆ ਮਹਿੰਗੇ ਸ਼ੂਟ। ਆ ਸ਼ੂਟ ਲੈ ਭਾਈ ਸ਼ੂਟ, ਸ਼ੂਟ
ਵੇ ਭਾਈ ਸੂਟਾਂ ਵਾਲਾ ਖਰਚਾ ਵੇ, ਵੇ ਵੀਰ ਸੂਟਾਂ ਵਾਲਿਆ,
ਕਾਟਨ ਵਾਲੇ ਸ਼ੂਟ।
ਆ ਸੂਟਾਂ ਵਾਲੀ ਆਵਾਜ਼ ਕਿੱਧਰੋਂ ਆਉਂਦੀ ਸੀ? ਨਹੀਂ ਆ ਆ ਗਿਆ ਲੈ। ਵੇ ਭਾਈ ਸੂਟਾਂ ਵਾਲਿਆ, ਸੂਟ ਵੇਚਦਾ?
ਨਾ ਹੋਰ ਕਿਵੇਂ ਲਸਣ ਵੇਚਦਾ?
ਵੇ ਭਾਈ ਆਏ ਕਾਹਨੂੰ ਬੋਲਦਾ, ਆ ਜਾ, ਮੈਂ ਸੂਟ ਲੈਣੇ ਨੇ ਕਈ, ਆ ਜਾ ਆ ਜਾ।
ਚੱਲ ਫਿਰ। ਉਹ ਬੀਬੀ ਕਿੱਧਰ ਲੈ ਕੇ ਜਾਈ ਜਾਨੀ ਐ?
ਵੇ ਤੈਨੂੰ ਨਹੀਂ ਪਤਾ ਭਾਈ, ਜੇ ਥੱਲੇ ਹਾਕ ਮਾਰ ਕੇ ਬੁਲਾਉਂਗੀ ਪਲੇਗ ਦੇਣਾ ਮੱਚੂਗਾ, ਸੂਟ ਨਹੀਂ ਲੈ ਕੇ ਜਾਣੇ, ਪਹਿਲਾਂ ਹੀ ਮੱਚ ਜੂ, ਉਹਨੂੰ ਉੱਤੇ ਜਾ ਕੇ ਬਣਾਵਾਂਗੇ। ਆ ਜਾ ਆ ਜਾ।
ਬੀਬੀ ਆਹ ਫੋਟੋ ਕਿਹਦੀ ਐ?
ਇਹ ਮੇਰਾ ਮੁੰਡਾ ਇਹ ਕੈਨੇਡਾ ਗਿਆ ਹੋਇਆ, ਇਹਨੇ ਵੀ ਤਪਾ ਰੱਖੀਆਂ, ਇਹ ਕਿਹੜਾ ਕੁਛ ਭੇਜਦਾ ਉੱਥੋਂ, ਕਹਿੰਦਾ ਕਿ ਕੰਮ ਨਹੀਂ ਚੱਲਦੇ, ਹੋਰ ਪੂਰਾ ਫੀਸਾਂ ਮੰਗਾ ਮੰਗਾ ਖਾਈ ਜਾਂਦਾ।
ਅੱਛਾ,
ਮੈਂ ਤਾਂ ਸਾਰੇ ਪਾਸਿਓਂ ਦੁਖੀ ਆਂਗੀ ਵਿਚਾਰੀ।
ਮੈਂ ਤੂੰ ਸ਼ੂਟ ਤਾਂ ਕਿਹੜਾ ਲੈਣਾ, ਮੈਨੂੰ ਥਕਾਏਂਗੀ।
ਆ ਜਾ ਭਾਈ, ਆ ਜਾ ਆ ਜਾ। ਐਂ ਕਰ, ਤੂੰ ਉਰੇ ਖੜ, ਮੈਂ ਮੰਜਾ ਡਾਉਣੀ ਆ, ਉਹ ਪਿਆ ਮੰਜਾ ਜਾ ਖਣ ਦੇ ਦਾ। ਹੋਰ
ਦੇਖ ਕਿਵੇਂ ਮੰਜੇ ਡਾਉਂਦੀ ਆ ਉਹਨੂੰ ਸੂਟਾਂ ਪਿੱਛੇ, ਦੇਖ ਦੇਖ ਕਿੰਨਾ ਲਾਲਚ ਕਰਦੀ ਆ ਓਏ। ਜੇ ਇਹਨੂੰ ਚਾਹ ਨੂੰ ਜਾਂ ਰੋਟੀ ਨੂੰ ਕਹਦੇ ਮਰਨ ਹੋ ਜਾਂਦੀ ਆ ਉਹਦੀ। ਦੇਖ।
ਹਾਏ ਹਾਏ, ਇੱਥੇ ਧਰ, ਤੂੰ ਉਰੇ ਬੈਠ ਭਾਈ। ਹਾਏ ਹਾਏ, ਦੇਖਾਂ ਵੀ ਭਾਈ।
ਇਹਦੇ ਬਹਿ ਜਾ, ਨਾਲ ਜੁੜ ਕੇ ਬੈਠੇਂਗੀ ਉਹਦੇ। ਬੈਠ ਇੱਥੇ।
ਵੇ ਕੀ ਹੋ ਗਿਆ ਤੈਨੂੰ? ਸੂਟ ਹੀ ਲੈਣੀ ਆ ਮੈਂ।
ਇੱਥੇ ਬੈਠ, ਹੁਣ ਨਾਲ ਲੱਗ ਕੇ ਬੈਠੇਂਗੀ ਉਹਦੇ।
ਲੈ ਵੇ ਤਾਂ ਕੀ ਹੋ ਗਿਆ, ਮੇਰੇ ਭਾਈਆਂ ਵਰਗਾ ਵਿਚਾਰਾ। ਹਾਂ
ਜਦੋਂ ਮੈਂ ਕਹੇ ਤੈਨੂੰ ਸੰਗਰੂਰੋਂ ਲਿਆ ਨੂੰ।
ਚੱਲ ਤਾਂ ਕੀ ਹੋ ਗਿਆ, ਉਹਨਾਂ ਲੈ ਲੈ, ਇਹ ਵੀ ਵਿਚਾਰੇ ਆਸ ਕਰਕੇ ਆਉਂਦੇ ਨੇ।
ਬਿੰਦਕ ਨੂੰ ਕਹਿ ਮੇਰਾ ਮੇਰੇ ਘੱਟ ਦੀ ਕੱਪੜਾ ਬਣਿਆ ਨਹੀਂ, ਹੋਰ ਲਿਆ ਦੇ ਮੈਨੂੰ।
ਹਾਂ ਲੈ ਤੂੰ ਤਾਂ ਸੁੱਕਾ ਹੀ ਮਾਰ ਲਿਆ। ਲੈ ਉਰੇ ਬਹਿ ਜਾ, ਮੈਨੂੰ ਕੀ ਆ, ਲੈ ਬਹਿ ਗਈ ਮੈਂ ਤਾਂ।
ਫਿਰ ਤਾਂ ਕਹਿ ਦੀ ਘਟ ਗਿਆ ਕੱਪੜਾ, ਮੈਂ ਦੇਖਿਆ ਨਹੀਂ ਕਾਹਲੀ ਜਦੋਂ, ਮੈਨੂੰ ਹੋਰ ਲਿਆ ਦੇ।
ਕਿਧਰੇ ਨਹੀਂ ਘਟਦਾ।
ਹਾਂ ਵੀ ਕਾਕਾ, ਤੇਰਾ ਕੀ ਨਾਮ ਹੈ?
ਗੁਲਾਬ ਹੈ ਜੀ।
ਕਿੱਥੋਂ ਆਉਣਾ ਤੂੰ?
ਮੈਂ ਤਾਂ ਦਿੱਲੀ ਤੋਂ ਆਉਣਾ ਜੀ।
ਗੱਲ ਸੁਣ ਮੇਰੀ, ਗੁਲਾਬ ਹੈ, ਗੁਲਾਬ ਬਣ ਕੇ ਰਹਿ, ਕਿਤੇ ਐਵੇਂ ਨਾ ਖਿੜੀ ਫਿਰੀ ਇੱਥੇ, ਸਮਝ ਗਿਆ? ਨਾਲੇ ਸੂਟ ਦਿਖਾਇਆ ਕਰੋ ਚੰਗੀ ਤਰ੍ਹਾਂ, ਐ ਨਹੀਂ ਵੀ ਬੁੜੀਆਂ ਨਾਲ ਲੱਗ ਲੱਗ ਕੇ ਬੈਠੋ। ਬਦਮਾਸ਼ ਆ ਮੈਂ, ਸਮਝ ਗਿਆ? ਪੂਰਾ ਇੱਥੇ ਆਉਣਾ ਆਪਣੀ ਤੇ ਮੁਸਕ ਵੀ ਨਹੀਂ ਖਾਣਾ ਤੇਰਾ।
ਕੋਈ ਗੱਲ ਨਹੀਂ ਸਰਦਾਰ ਜੀ।
ਤੂੰ ਉਰੇ ਖੜੇ ਕਰ ਮੇਰੇ ਸਿਰ ਤੇ, ਮੈਂ ਸੂਟ ਲੈਣੀ ਆ। ਜਾ ਬਹਿ ਜਾ, ਬਹਿ ਜਾ ਉੱਧਰ, ਮੈਂ ਤਾਂ ਆਪ ਪਸੰਦ ਕਰਕੇ ਲਊਂਗੀ।
ਗੱਲ ਸੁਣੋ ਮੁੰਡਿਆ, ਸੂਟ ਦਿਖਾ ਸਸਤਾ ਜਿਹਾ, ਠੀਕ ਹੈ? ਸੂਟ ਦਿਖਾ ਕੇ ਤਿੱਤਰ ਹੋ ਜਾ ਆਪਦਾ।
ਠੀਕ ਹੈ ਜੀ।
ਤੂੰ ਸਸਤਾ ਕਿਉਂ ਦਿਖਾਵੇ? ਮੈਂ ਤਾਂ ਪੰਜ ਹਜ਼ਾਰ ਦਾ ਲਊਂਗੀ, ਤੂੰ ਚਾਰ ਹਜ਼ਾਰ ਦਾ ਤਾਂ ਆਪਣੇ ਮੂੰਹੋਂ ਕਹਿੰਦੀ। ਹੁਣ ਕਿਉਂ ਮਰਦਾ ਤੂੰ? ਮਿੰਟ 'ਚ ਮੁੱਕਰ ਜਾਣਾ। ਇਹ ਹਾਲੇ ਤੂੰ ਮੈਨੂੰ ਸ਼ਹਿਰੋਂ ਲਿਆ ਕੇ ਦਿੰਦਾ, ਤੂੰ ਤਾਂ ਪੰਜ ਸੌ ਵਾਲੇ ਨੂੰ ਪੰਜ ਹਜ਼ਾਰ ਦਾ ਕਹਿਣਾ। ਐ ਮੈਂ ਬੋਲੀ ਨਹੀਂ ਹੈਗੀ। ਹਾਂ, ਮੈਂ ਵੀ ਗੇਬੋਂ ਆ ਲੁੱਟਣ ਵਾਲੀ।
ਉਹ ਤੈਨੂੰ ਸੰਗਰੂਰੋਂ ਲਿਆ ਦੂੰ ਬਹੁਤ ਟੌਪ ਦਾ ਮਾਲ ਚ।
ਲੈ, ਪਤਾ ਹੀ ਆ ਲਿਆ ਕੇ ਦਿੰਦਾ ਤੂੰ ਮੈਨੂੰ, ਉਰੇ ਤਾਂ ਲੈਣ ਨਹੀਂ ਦਿੰਦਾ। ਹਾਂ
ਆਹ ਦੇਖ ਬੀਬੀ ਸ਼ੂਟ ਸਾਰਾ ਕੱਢਿਆ ਹੋਇਆ ਹੈ, ਨਾਲੇ ਤੇਰੇ ਪਾਇਆ ਹੋਇਆ ਸੋਹਣਾ ਲੱਗੂਗਾ ਹੈ, ਤੇ ਪਾ ਕੇ ਰੀਲਾਂ ਬਣਾਈ ਵਧੀਆ ਸੋਹਣੀਆਂ ਸੋਹਣੀਆਂ।
ਵੀ ਇਹ ਤਾਂ ਆਪ ਨਹੀਂ ਕੁਛ ਹੈਗਾ ਭਾਈ, ਇਹ ਨਹੀਂ ਵਧੀਆ ਹੈਗਾ ਸੂਟ।
ਫਿਰ ਆਹ ਦੇਖ ਲੈ ਬੀਬੀ।
ਵੀ ਹਾਂ ਵੀ ਭਾਈ ਇਹ ਵਧੀਆ।
ਬੀਬੀ ਮੈਨੂੰ ਇੱਕ ਗੱਲ ਦੱਸ, ਇਹ ਤੇਰਾ ਸਹੁਰਾ ਹੈਗਾ?
ਹਾਂ ਵੀ ਕਾਹਨੂੰ ਪਾਪਾ ਹੈ ਤਾਂ ਵੀ ਫਿੱਟੇ ਮੇਰਾ ਕਾਹਨੂੰ, ਮੇਰੇ ਜਵਾਕਾਂ ਦਾ।
ਤੇਰਾ? ਅੱਛਾ, ਉਹ ਵੈਸੇ ਬੀਬੀ ਤੇਰੇ ਘਰਦਿਆਂ ਨੇ ਕੀਤਾ ਤੇਰੇ ਨਾਲ ਧੱਕਾ ਹੀ ਹੈ।
ਵੇ ਫਿੱਟੇ ਮੂੰਹ ਤੇਰਾ, ਮਰ ਜਾਣਾ ਹੋਰ ਛਿੱਤਰ ਖਾਵੇਂਗਾ ਤੂੰ। ਮੈਨੂੰ ਸੂਟ ਦਿਖਾ, ਸੂਟ ਤੈਂ ਕੀ ਲੈਣਾ ਦੱਸ।
ਬੀਬੀ ਆਹ ਦੇ ਕਿੰਨਾ ਸੋਹਣਾ ਸ਼ੂਟ ਹੈ, ਆਹ ਦੇ ਹੈ, ਆਹ ਦੇ ਕਿੰਨਾ ਸੋਹਣਾ ਹੈ। ਚੱਕ
ਸਿਆ ਸੂਟ ਵੀ ਉਹ ਕੀ ਹੈ? ਵੀ ਕੀ ਦੇਖੀ ਜਾਣਾ ਉਧਰ? ਤੂੰ ਸੂਟ ਦਿਖਾ।
ਆ ਲੈ ਬੀਬੀ, ਤੈਨੂੰ ਸਾਰੇ ਸ਼ੂਟ ਖੋਲਤੇ, ਹੁਣ ਤੇਰੇ ਪਸੰਦ ਹੀ ਨਹੀਂ ਆਉਂਦਾ, ਕੀ ਕਰੀਏ ਬੀਬੀ? ਆ ਤੈਨੂੰ ਨਹੀਂ ਸਮੈਲ ਜੀ ਆਉਂਦੀ?
ਮੈਂ ਤੇਰੇ ਕੱਪੜਿਆਂ 'ਚ ਹੀ ਆਉਂਦੀ ਹੋਊ।
ਬੀਬੀ ਕੱਪੜਿਆਂ ਦੀ ਕਾਹਨੂੰ ਐ, ਇਹ ਤਾਂ ਐ ਲੱਗਦਾ ਜਿਵੇਂ ਕਿਸੇ ਨੇ ਪੱਦ ਮਾਰਿਆ ਹੁੰਦਾ।
ਵੇ ਚੁੱਪ ਕਰ, ਉਹ ਮੇਰੇ ਘਰ ਵਾਲੇ ਨੂੰ ਗੈਸ ਰਹਿੰਦੀ ਆ, ਉਹ ਤੋਂ ਨਾ ਵੱਜਿਆ ਹੋਵੇ। ਹਾਂ ਤੂੰ ਕੱਪੜੇ ਦਿਖਾ, ਕੁਛ ਨਹੀਂ ਹੁੰਦਾ, ਉੱਡ ਜੂ ਆਪੇ।
ਚੱਕ ਬੀਬੀ।
ਹਾਂ ਹਾਂ, ਮੈਂ ਸਲਵਾਰ ਵਾਲਾ ਵਧੀਆ ਹੈਂ। ਤੂੰ ਇਹ ਵੀ ਕੁਛ ਨਹੀਂ, ਰੋਜ਼ ਬੁੜੀਆਂ ਹੀ ਆ। ਹੁਣ ਦੱਸ, ਮੈਂ ਤਾਂ ਕੁੜੀਆਂ ਦੇ
ਬੀਬੀ ਤੈਨੂੰ ਸਾਰੀ ਗਠੜੀ ਖੋਲਤੀ, ਹੁਣ ਤੇਰੇ ਕੋਈ ਪਸੰਦ ਨਹੀਂ ਆਇਆ ਤਾਂ ਹੁਣ ਫਿਰ ਮੈਂ ਆ ਲੈ ਬੀਬੀ, ਪੁਸ਼ਪਾ ਛੂਟ ਹੈ, ਕਿਸੇ ਮੂਹਰੇ ਝੁਕੇਗਾ ਨਹੀਂ।
ਨਹੀਂ, ਮੈਨੂੰ ਨਹੀਂ ਪਸੰਦ ਆਇਆ ਇਹ।
ਉਹ ਬੀਬੀ ਉੱਤੇ ਲੈ ਕੇ ਤਾਂ ਦੇਖ, ਜਮਾ ਤੋਤੀ ਲੱਗੇਗੀ ਤੋਤੀ।
ਦੇਖਾਂ ਨਾ ਵੀ ਭਾਈ, ਇਹ ਤਾਂ ਵੀਹ ਸਾਲ ਪਹਿਲਾਂ ਮੇਰੀ ਮਾਂ ਨੇ ਲੈ ਕੇ ਤੇ ਮੇਰੀ ਪੇਟੀ ਚ ਰੁੱਲਦਾ ਪਿਆ। ਤੂੰ ਕਹਿੰਦਾ ਅੱਜ ਦੇ ਫੇਸਬੁੱਕਾਂ ਤੇ ਕਿੱਥੇ ਚੱਲਦਾ, ਇਹ ਤਾਂ ਵੀਹ ਸਾਲ ਪੁਰਾਣੇ ਨੇ, ਇਹਨੂੰ ਕੌਣ ਪੁੱਛਦਾ ਅੱਜ ਕੱਲ?
ਬੀਬੀ ਹੁਣ ਤੈਨੂੰ ਕਿਹੜੇ ਸੂਟ ਦਿਖਾਵਾਂ? ਸਾਰੇ ਤੈਨੂੰ ਸੂਟ ਦਿਖਾਤੇ ਮੈਂ। ਆਹ ਲੈ ਫਿਰ ਹੁਣ ਇੱਕ ਆਹ ਸੂਟ ਆਇਆ, ਆਹ ਦੇਖ। ਆਹ ਸਮੈਲ ਜੀ ਬੀਬੀ ਫੇਰ ਆਉਣ ਲੱਗ ਗਈ। ਓ ਬਾਈ ਆ ਮਾੜੀ ਪਿੱਠ ਉਧਰ ਨੂੰ ਕਰਕੇ ਪੈ ਜਾ ਯਾਰ।
ਮੈਨੂੰ ਕੀ ਬੋਲੀ ਜਾਂਦਾ ਇਹ?
ਵੀ ਆਹ ਵੀ ਪੁਰਾਣੇ ਤੇ ਸਾਰੇ ਹੀ ਪੁਰਾਣੇ ਨੇ, ਕੋਈ ਨਹੀਂ ਚੱਕਦਾ।
ਉਹ ਬੀਬੀ ਹੁਣ ਮੈਂ ਤੈਨੂੰ ਕਿਹੜਾ ਦਿਖਾਵਾਂ? ਬੀਬੀ ਤੈਨੂੰ ਸਮੈਲ ਨਹੀਂ ਆ ਰਹੀ? ਬੀਬੀ ਤੂੰ ਦੋ ਮਿੰਟ ਖੜ ਜਾ, ਇਹਦਾ ਇਲਾਜ ਮੈਂ ਕਰਦਾ।
ਵੇ ਤੈਂ ਕੀ ਲੈਣਾ ਹੈ? ਤੂੰ ਕਾਹ ਤੋਂ ਭਿੰਡਾਂ ਦੇ ਖੱਖਰ ਨੂੰ ਸੇੜਦਾ ਹੈ? ਮੈਨੂੰ ਪਤਾ ਮੈਂ ਕਿਵੇਂ ਕੱਟਦੀ ਆ।
ਓ ਬਾਈ ਦੋ ਮਿੰਟ ਖੜਾ ਹੋ ਯਾਰ, ਮੇਰੀ ਗੱਲ ਸੁਣ। ਇੰਨੇ ਡਾਕਟਰ ਨੇ, ਇੰਨੇ ਹਸਪਤਾਲ ਨੇ, ਬੰਦੇ ਨੂੰ ਦਵਾਈ ਲੈਣੀ ਚਾਹੀਦੀ ਹੈ। ਹੁਣ ਤਾਂ ਭਗਵੰਤ ਮਾਨ ਨੇ ਵੀ ਦਸ ਲੱਖ ਦੀ ਸਕੀਮ ਕੱਢਤੀ, ਮੁਫਤ ਇਲਾਜ ਕਰਤਾ। ਇਹ ਤਾਂ ਬੰਦੇ ਨੂੰ ਕਰਾ ਲੈਣਾ ਚਾਹੀਦਾ ਹੈ। ਤੇ ਕਈ ਵਾਰ ਤਾਂ ਬੰਦੇ ਦੇ ਸਟੰਟ ਵੀ ਪੈ ਜਾਂਦੇ ਨੇ, ਕਈ ਵਾਰ ਤਾਂ ਨਾ ਬੰਦੇ ਨੂੰ ਕੈਂਸਰ ਵੀ ਹੋ ਜਾਂਦਾ ਹੈਗਾ, ਪਤਾ ਹੀ ਨਹੀਂ ਲੱਗਦਾ ਕਿਹੜੇ ਕਿਹੜੀ ਬਿਮਾਰੀ ਹੋ ਜੇ ਹੈ। ਆਪਦਾ ਇਲਾਜ ਨਾ ਕਰਾ ਲੈਣਾ ਚਾਹੀਦਾ ਹੈਗਾ, ਟਾਈਮ ਨਹੀਂ ਪਾਈਂਦਾ ਹੁੰਦਾ।
ਇਹ ਮੇਰਾ ਸਾਲਾ ਮੈਨੂੰ ਕਿਉਂ ਕਹਿ ਕੇ ਗਿਆ ਇਹ? ਹੈਂ? ਸਮਝ ਨਹੀਂ ਲੱਗੀ ਗੱਲ ਇਹਦੀ। ਬਾਰ-ਬਾਰ ਮੈਨੂੰ ਇਲਾਜ ਕਰਾ ਲੈਣਾ ਚਾਹੀਦਾ, ਇਲਾਜ ਕਰਾ ਲੈਣਾ ਚਾਹੀਦਾ। ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ।
ਮੈਂ ਕੀ ਉਹਦੇ ਨਾਲ ਭਕਾਈ ਮਾਰ ਜਾਂਦਾ? ਤੂੰ ਛੱਡ, ਮੈਨੂੰ ਸੂਟ ਦਿਖਾ, ਇਹੋ ਜਿਹਾ ਸੂਟ ਦਿਖਾ ਜਿਹੜਾ ਕਦੇ ਕਿਸੇ ਟੀਵੀ ਨੇ ਨਾ ਪਾਇਆ ਹੋਵੇ।
ਕਿਹੜਾ?
ਸਾਰੇ
ਲੈ ਬੀਬੀ, ਫਿਰ ਮੈਂ ਤੈਨੂੰ ਇੱਕ ਸੂਟ ਦਿਖਾਉਣਾ ਹੁਣ। ਆਹ ਲੈ ਬੀਬੀ, ਚੱਕ।
ਹਾਏ, ਕਿੰਨਾ ਸੋਹਣਾ ਸੂਟ ਹੈ, ਮੈਨੂੰ ਤਾਂ ਬਹੁਤ ਹੀ ਪਸੰਦ ਆ ਗਿਆ। ਹਾਏ ਜੀ, ਸੁਣਦੇ ਹੋ? ਮੈਨੂੰ ਸੂਟ ਪਸੰਦ ਆ ਗਿਆ, ਇੰਨਾ ਸੋਹਣਾ ਸੂਟ ਮਿਲ ਗਿਆ ਮੈਨੂੰ ਤਾਂ। ਹਾਂ ਲੈ, ਮੈਂ ਤਾਂ ਇਹੀ ਸੂਟ ਲਊਂਗੀ। ਆਹ ਦੇਖੋ ਜੀ, ਮੈਂ ਸੂਟ ਲੈ ਲਿਆ, ਕਿੰਨਾ ਸੋਹਣਾ, ਦੇਖੋ ਤਾਂ ਸਹੀ ਤੁਸੀਂ।
ਚੱਲ ਠੀਕ ਹੈ, ਜਿਹੜਾ ਤੈਂ ਲੈ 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 ਲੈ, ਤੈਨੂੰ ਪਸੰਦ ਹੈ, ਪੈਸੇ ਦੇ ਦੂੰਗਾ।
ਦੇਖੋ ਜੀ, ਮੈਂ ਕਿੰਨੀ ਸੋਹਣੀ ਬਣ ਗਈ, ਆਹ ਸੂਟ ਪਾ ਲਿਆ ਮੈਂ।
ਨਹੀਂ, ਆਹ ਕੀ ਹੈ? ਨਹੀਂ, ਆਹ ਹਾਲ ਤਾਂ ਮੈਂ ਜਿਉਂਦਾ, ਤੂੰ ਪਹਿਲੀ ਪੱਖਾ ਪਾ ਕੇ ਆ ਗਈ।
No, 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 no.